ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹੈ ਜੀ। ਅੱਜ ਉਹਦਾ ਪੇਪਰ ਸੀ, ਐਗਜ਼ਾਮ ਸੀਗਾ, ਸਾਢੇ ਅੱਠ ਸ਼ੁਰੂ ਹੋਣਾ ਸੀਗਾ, ਪਰ ਨਾ ਅ, ਦਿਮਾਗ ਤੇ ਬੋਝ ਹੋਣ ਕਰਕੇ ਬੱਚੇ ਦੇ ਵਿਚਾਰਾ ਸਾਢੇ ਚਾਰ ਦਾ ਉੱਠ ਕੇ ਪੜ੍ਹ ਰਿਹਾ ਸੀ। ਮੈਂ ਉਹਨੂੰ ਪੜ੍ਹਾ ਰਹੀ ਸੀ, ਮੇਰੇ ਦਿਮਾਗ 'ਚੋਂ ਸਲਿੱਪ ਕਰ ਗਿਆ ਵੀ ਅੱਜ ਹਾਊਸ ਡਰੈਸ ਪਾਣੀ ਹੈ। ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ, ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ, ਅਸੀਂ ਉਸ ਸਕੂਲ ਯੂਨੀਫਾਰਮ, ਰੈਗੂਲਰ ਯੂਨੀਫਾਰਮ 'ਚ ਇਹਨੂੰ ਛੱਡ ਕੇ ਗਏ ਆ। ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਅਸੀਂ ਪੇਪਰ 'ਚ ਨਹੀਂ ਬੈਠਣ ਦੇਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ। ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ, ਕਿੱਥੇ ਲਿਖਿਆ ਹੋਇਆ ਹੈ ਵੀ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਬੱਚੇ ਸਕੂਲ ਨੰਗੇ ਤਾਂ ਨਹੀਂ ਆਏ, ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ, ਪ੍ਰੋਪਰ ਰੀਬਨ ਸਮੇਤ, ਸੌਕਸਿਸ ਸਮੇਤ ਸਕੂਲ ਯੂਨੀਫਾਰਮ 'ਚ ਹੀ ਆਏ ਹੈ। ਬਸ ਇੱਕ ਹਾਊਸ ਡਰੈਸ ਨਹੀਂ ਪਾਈ, ਉਹਦੇ ਕਰਕੇ ਕਹਿੰਦੇ ਪੇਪਰ 'ਚ ਨਹੀਂ ਬੈਠਣ ਦੇਵਾਂਗੇ। ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ, ਹੰਗਾਮਾ ਕੀਤਾ ਤੇ ਹੁਣ ਡਰੈਸਾਂ ਲੈ ਕੇ ਬੱਚਿਆਂ ਨੂੰ ਪੇਪਰ 'ਚ ਬਿਠਾਤਾ ਔਰ ਜਿਹੜੇ ਬੱਚਾ ਦਾ ਇੱਕ ਘੰਟਾ ਡੇਢ ਘੰਟਾ ਖਰਾਬ ਹੋ ਗਿਆ, ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ।
ਔਰ ਔਰ ਸਰ, ਇਹਨਾਂ ਨੇ ਅਸੈਂਬਲੀ ਅਸੈਂਬਲੀ ਸਟੇਜ ਤੇ ਖੜਾਇਆ ਧੁੱਪ ਵਿੱਚ।
ਦੱਸੋ ਕਿੰਨੀ ਕਿੰਨੀ ਕਿੱਥੇ ਕਿੱਥੇ ਲਿਖਿਆ ਹੈ? ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ, ਪੇਰੈਂਟਸ ਨੂੰ ਕੀਤੀ। ਅਸੀਂ ਗੱਡੀ ਭਜਾ ਕੇ ਆ ਰਹੇ ਹਾਂ।